ਆਪਣਾ ਜਿਹੜਾ ਇਹ ਸਥਾਨ ਹੈ, ਇਹ ਵੱਡੇ ਮਹਾਰਾਜ ਨੇ ਅੱਜ ਤੋਂ 50 ਸਾਲ ਪਹਿਲਾਂ ਇਹ ਧਰਤੀ ਨੂੰ ਭਾਗ ਲਾਏ ਆ ਕੇ। ਗੁਰੂ ਨਾਨਕ ਸਾਹਿਬ ਨੇ ਇੱਕ ਗੱਲ ਕਹੀ ਸੀ, ਭਾਈ ਸਾਡੇ ਤੋਂ ਬਿਨਾਂ ਕਿਸੇ ਤੋਂ ਮੰਗਣਾ ਨਹੀਂ। ਕਦੇ ਮਹਾਰਾਜ ਨੇ ਕੀਰਤਨ ਦਾ ਪੈਸਾ ਨਹੀਂ ਮੰਗਿਆ, ਕਦੇ ਉਗਰਾਹੀ ਨਹੀਂ ਕੀਤੀ, ਕਦੇ ਪਰਚੀ ਨਹੀਂ ਕੱਟੀ। ਇਹ ਜਿਹੜਾ ਸਥਾਨ ਹੈ, ਇਹ ਕਿਤੋਂ ਕਿਸੇ ਤੋਂ ਕੋਈ ਮੰਗ ਨਹੀਂ, ਜੇ ਮੰਗਣਾ ਤਾਂ ਬਾਬੇ ਨਾਨਕ ਤੋਂ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਵੱਡੇ ਮਹਾਰਾਜ ਨੂੰ, ਕਹਿੰਦੇ ਜਿੱਦਣ ਦੁਨੀਆ ਤੋਂ ਮੰਗ ਲਿਆ ਮੈਂ ਪਿੱਛੇ ਹਟ ਜਾਣਾ। ਹੁਣ ਮੈਨੂੰ ਪਤਾ ਲੱਗਿਆ ਵੀ ਕਈ ਸਾਡੇ ਨਾਮ ਤੇ ਜਾ ਕੇ ਮੰਗਦੇ ਨੇ ਘਰ ਘਰ। ਸੇਵਾਦਾਰਾਂ ਤੋਂ ਪਤਾ ਲੱਗਿਆ ਕਈਆਂ ਨੇ ਸਕੈਨਰ ਰੱਖੇ ਹੋਏ ਨੇ, ਆਈਡੀਆਂ ਗਲਤ ਬਣਾਈਆਂ ਹੋਈਆਂ, ਉਹ ਜਾ ਕੇ ਲੋਕਾਂ ਤੋਂ ਪੈਸੇ, ਕਿਸੇ ਤੋਂ 5000 ਲੈ ਲਿਆ, ਕਿਸੇ ਤੋਂ 10,000 ਲੈ ਲਿਆ। ਮੇਰੀ ਬੇਨਤੀ ਹੈ, ਜਿਹੜਾ ਇਹ ਗੁਰੂ ਨਾਨਕ ਸਾਹਿਬ ਦੀ ਲਾਈਨ ਹੈ ਆਪਣੀ, ਵੱਡੇ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ, ਗੁਰੂ ਨਾਨਕ ਸਾਹਿਬ ਨਾਲ ਜੋੜਿਆ। ਨਾ ਇੱਥੇ ਕਮੇਟੀ ਹੈ ਸਾਧ ਸੰਗਤ, ਨਾ ਕੋਈ ਮੈਂਬਰ ਹੈ, ਨਾ ਕੋਈ ਪ੍ਰਧਾਨ ਹੈ। ਇੱਥੇ ਤਾਂ ਸੁਖਮਨੀ ਸਾਹਿਬ ਦਾ, ਮਹਾਰਾਜ ਦਾ ਬਾਣੀ ਦਾ ਫਰਮਾਨ ਹੈ, ਸਗਲ ਪੁਰਖ ਮੈਂ ਪੁਰਖ ਪ੍ਰਧਾਨ। ਇੱਥੇ ਤਾਂ ਗੁਰੂ ਗ੍ਰੰਥ ਸਾਹਿਬ ਪ੍ਰਧਾਨ ਹੈ। ਗੱਜ ਕੇ ਆਖੋ ਸਤਿਨਾਮ ਇੱਥੇ ਸੰਗਤ ਮਾਲਕ ਹੈ, ਸੰਗਤ ਹੈ ਕਾਮਧੇਨ।
ਸ੍ਰੀ ਵਾਹਿਗੁਰੂ।
ਵੱਡੇ ਮਹਾਰਾਜ ਜੀ ਕਹਿੰਦੇ ਜੇ ਸੰਗਤ ਨਾਲ ਹੈ ਨਾ, ਫਿਰ ਮੰਗਣ ਦੀ ਲੋੜ ਨਹੀਂ ਪੈਂਦੀ। ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾਂ ਕੈ ਵਸ ਹੈ ਕਾਮਧੇਨਾ। ਇਹਨ ਮਹਾਰਾਜ ਅਰਥ ਕਰਨ, ਮੈਂ ਕਿਹਾ ਮਹਾਰਾਜ ਕਾਮਧੇਨ ਕਿਹਨੂੰ ਕਿਹਾ? ਕਹਿੰਦੇ ਸੰਗਤ ਨੂੰ। ਸੰਗਤ ਕਾਮਧੇਨ ਆ, ਜਿੱਥੇ ਸੰਗਤ ਸਾਥ ਦੇਵੇ ਉੱਥੇ ਮੰਗਣ ਦੀ ਲੋੜ ਨਹੀਂ ਪੈਂਦੀ। ਸੋ ਮੇਰੀ ਬੇਨਤੀ ਹੈ, ਇਹਨਾਂ ਲੋਕਾਂ ਤੋਂ ਬਚੋ ਜਿਹੜੇ ਸਾਡੇ ਨਾਮ ਤੇ ਮੰਗਦੇ ਫਿਰਦੇ। ਆਈਡੀ ਬਣਾ ਲਈ ਸੰਤ ਸਨੌਰ ਵਾਲੇ, ਫੋਟੋ ਸਾਡੀ ਲਾ ਲਈ, ਮੰਗਦੇ ਆਪ ਨੇ। ਸੋ ਇਹ ਲੁੱਟ ਖਸੁੱਟ ਤੋਂ ਬਚੋ। ਮਹਾਰਾਜ ਸਭ ਦਾ ਭਲਾ ਕਰਨ। ਆਪਣੀ ਜਿਹੜੀ ਲਾਈਨ ਹੈ, ਆਪਾਂ ਮੰਗਣਾ ਬਾਬੇ ਨਾਨਕ ਤੋਂ। ਨਾ ਕੋਈ ਉਗਰਾਹੀ, ਨਾ ਕੋਈ ਪਰਚੀ ਕੱਟਣੀ, ਨਾ ਕਿਸੇ ਤੋਂ ਮੰਗ ਹੈ। ਆਪਣਾ ਤਾਂ ਧੰਨੇ ਨੇ ਠਾਕਰ ਮਨਾਇਆ ਸੀ, ਆਪਾਂ ਬਾਬੇ ਨਾਨਕ ਨੂੰ ਮਨਾਉਣਾ। ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲਈ ਹਾਂ। ਜਿਹਨੂੰ ਰੱਬ ਮਿਲ ਜੇ, ਕੋਈ ਮੰਗਣ ਦੀ ਲੋੜ ਥੋੜ੍ਹਾ ਪੈਂਦੀ ਹੈ।